ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਾਨੜਾ ਮਹੱਲਾ ਪੰਜਮਾ ਐਸੀ ਮੰਗ ਗੋਬਿੰਦ ਤੇ ਟਹਿਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ ਜਪ ਪਰਮ ਗਤੇ ਰਹਾਉ ਪੂਜਾ ਚਰਨਾ ਠਾਕੁਰ ਸਰਨਾ ਸੋਈ ਕੁਸਲ ਜੋ ਪ੍ਰਭ ਜੀਉ ਕਰਨਾ ਸਫਲ ਹੋਤੇ ਦੁਲੰਬ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਅਗਿਆਨ ਪਰਮਾ ਦਿਨ ਸਹਿ ਦੁਖ ਡੇਰਾ ਜਾਂ ਕਹਿਰ ਦੇ ਬਸਹਿ ਗੁਰ ਪੇਰਾ ਸਾਰ ਸੰਗ ਰੰਗ ਪ੍ਰਭ ਧਿਆਇ ਕਹੋ ਨਾਨਕ ਤਿਨ ਪੂਰਾ ਪਾਇਆ ਕਾਨੜਾ ਮਹੱਲਾ ਪੰਜਮਾ ਐਸੀ ਮੰਗ ਗੋਬਿੰਦ ਤੇ ਟਹਿਲ ਸੰਤਨ ਕੀ ਸੰਗ ਸਾਧੂ ਕਾਹਰ ਨਾਮਾ ਜਬ ਪਰਮ ਗਤੈ ਰਹਾਉ ਪੂਜਾ ਚਰਨ ਠਾਕੁਰ ਸਰਨ ਸੋਈ ਕੁਸਲ ਜੋ ਪ੍ਰਭ ਜਿਉ ਕਰਨਾ ਸਫਲ ਹੋਤ ਇਹ ਦਰ ਲੰਬ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਗਿਆਨ ਪਰਮ ਬਿਨ ਸਹਿ ਦੁਖ ਡੇਰਾ ਜਾਂ ਕਹਿ ਹਿਰਦੇ ਬਸ ਹੈ ਗੁਰਪੇਰਾ ਸਾ ਸੰਗ ਰੰਗ ਪ੍ਰਭ ਧਿਆਇਆ ਕਹੋ ਨਾਨਕ ਤਿਨ ਪੂਰਾ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਾਨੜਾ ਮਹੱਲਾ ਪੰਜਮਾ ਐਸੀ ਮੰਗ ਗੋਬਿੰਦ ਤੇ ਟਹਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ ਜਪ ਪਰਮ ਗਤਿ ਰਹਾਉ ਪੂਜਾ ਚਰਨਾ ਠਾਕੁਰ ਸਰਨਾ ਸੋਈ ਕੁਸਲ ਜੋ ਪ੍ਰਭ ਜੀਉ ਕਰਨਾ ਸਫਲ ਹੋਤ ਇਹ ਦੁਲੰਭ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਅਗਿਆਨ ਪਰਮ ਬਿਨ ਸਹਿ ਦੁਖ ਡੇਰਾ ਜਾਂ ਕਹਿਰ ਦੇ ਬਸਹਿ ਗੁਰ ਪੈਰਾ ਸਾਰ ਸੰਗ ਰੰਗ ਪ੍ਰਭ ਧਿਆਇ ਕਹੋ ਨਾਨਕ ਤਿਨ ਪੂਰਾ ਪਾਇਆ ਕਾਨੜਾ ਮਹੱਲਾ ਪੰਜਮਾ ਐਸੀ ਮੰਗ ਗੋਬਿੰਦ ਤੇ ਟਹਲ ਸੰਤਨ ਕੀ ਸੰਗ ਸਾਧੂ ਕਾਹਰ ਨਾਮਾ ਜਬ ਪਰਮ ਗਤੈ ਰਹਾਉ ਪੂਜਾ ਚਰਨ ਠਾਕੁਰ ਸਰਨ ਸੋਈ ਕੁਸਲ ਜੋ ਪ੍ਰਭ ਜੀਉ ਕਰਨਾ ਸਫਲ ਹੋਤ ਐ ਦੁਰਲੰਭ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਆਗੇ ਆਨ ਪਰਮ ਬਨਸੈ ਦੁਖ ਡੇਰਾ ਜਾਂ ਕਹਿ ਹਿਰਦੇ ਬਸ ਹੈ ਗੁਰਪੇਰਾ ਸਾਹ ਸੰਗ ਰੰਗ ਪ੍ਰਭ ਧਿਆਇਆ ਕਹੋ ਨਾਨਕ ਤਿਨ ਪੂਰਾ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਾਨੜਾ ਮਹੱਲਾ ਪੰਜ ਮਾ ਐਸੀ ਮੰਗ ਗੋਬਿੰਦ ਤੇ ਟਹਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ ਜਪ ਪਰਮ ਗਤੇ ਰਹਾਉ ਉਹ ਦਾ ਚਰਨਾ ਠਾਕੁਰ ਸਰਨਾ ਸੋਈ ਕੁਸਲ ਜੋ ਪ੍ਰਵ ਜਿਉ ਕਰਨਾ ਸਫਲ ਹੋਤ ਹੈ ਦੁਲੰਭ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਅਗਿਆਨ ਪਰਮ ਬਿਨ ਸਹਿ ਦੁਖ ਡੇਰਾ ਜਾਂ ਕਹਿਰ ਦੇ ਬਸਹਿ ਗੁਰ ਪੈਰਾ ਸਾਰ ਸੰਗ ਰੰਗ ਪ੍ਰਭ ਧਿਆਇ ਕਹੋ ਨਾਨਕ ਤਿਨ ਪੂਰਾ ਪਾਇਆ ਧਾਨੜਾ ਮਹੱਲਾ ਪੰਜਮ ਐਸੀ ਮੰਗ ਗੋਬਿੰਦ ਤੇ ਟਹਿਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮ ਜਪ ਪਰਮ ਗਤੇ ਰਹਾਉ ਪੂਜਾ ਚਰਨਾ ਠਾਕੁਰ ਸਰਨ ਸੋਈ ਕੁਸਲ ਜੋ ਪ੍ਰਭ ਜੀਉ ਕਰਨਾ ਸਫਲ ਹੋਤ ਇਹ ਦੁਰਲੰਭ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇਹੀ ਆ ਗਿਆਨ ਪਰਮ ਬਨਸ ਦੁਖ ਡੇਰਾ ਜਾਂ ਕਹਿ ਹਿਰਦੇ ਬਸ ਹੈ ਗੁਰਪੇਰਾ ਸਾ ਸੰਗ ਰੰਗ ਪ੍ਰਭ ਧਿਆਇਆ ਕਹੋ ਨਾਨਕ ਤਿਨ ਪੂਰਾ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਾਨੜਾ ਮਹੱਲਾ ਪੰਜਮਾ ਐਸੀ ਮੰਗ ਗੋਬਿੰਦ ਤੇ ਟਹਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ ਜਪ ਪਰਮ ਗਤੇ ਰਹਾਉ ਪੂਜਾ ਚਰਨਾ ਠਾਕੁਰ ਸਰਨਾ ਸੋਈ ਕੁਸਲ ਜੋ ਪ੍ਰਭ ਜੀਉ ਕਰਨਾ ਸਫਲ ਹੋਤ ਇਹ ਦੁਲੰਭ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਅਗਿਆਨ ਪਰਮ ਬਿਨ ਸਹਿ ਦੁਖ ਡੇਰਾ ਜਾਂ ਕਹਿਰ ਦੇ ਬਸਹਿ ਗੁਰ ਪੇਰਾ ਸਾਥ ਸੰਗ ਰੰਗ ਪ੍ਰਭ ਧਿਆਇ ਕਹੋ ਨਾਨਕ ਤਿਨ ਪੂਰਾ ਪਾਇਆ ਕੈਨੇਡਾ ਮਹੱਲਾ ਪੰਜਮ ਐਸੀ ਮੰਗ ਗੋਬਿੰਦ ਤੇ ਟਹਿਲ ਸੰਤਨ ਕੀ ਸੰਗ ਸਾਧੂ ਕਾਹਰ ਨਾਮਾ ਜਬ ਪਰਮ ਗਤੈ ਰਹਾਓ ਪੂਜਾ ਚਰਨ ਠਾਕੁਰ ਸਰਨ ਸੋਈ ਕੁਸਲ ਜੋ ਪ੍ਰਭ ਜੀਉ ਕਰਨਾ ਸਫਲ ਹੋਤ ਐ ਦੁਰਲੰਭ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਅਗਿਆਨ ਪਰਮ ਬਨਸੈ ਦੁਖ ਡੇਰਾ ਜਾਂ ਕਹਿ ਹਿਰਦੇ ਬਸਹਿ ਗੁਰਪੇਰਾ ਸਾ ਸੰਗ ਰੰਗ ਪ੍ਰਭ ਧਿਆਇ ਕਹ ਨਾਨਕ ਤਿਨ ਪੂਰਾ ਸਤਨ ਆਇ ਆਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਾਨੜਾ ਮਹੱਲਾ ਪੰਜਮਾ ਐਸੀ ਮਾਗ ਗੋਬਿੰਦ ਤੇ ਟਹਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ ਜਪ ਪਰਮ ਗਤੇ ਰਹਾਉ ਉਦਾਚਰਨਾ ਠਾਕੁਰ ਸਰਨਾ ਸੋਈ ਕੁਸਲ ਜੋ ਪ੍ਰਭ ਜਿਉ ਕਰਨਾ ਸਫਲ ਹੋਤੈ ਦੁਲੰਭ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਅਗਿਆਨ ਪਰਮ ਬਿਨ ਸਹਿ ਦੁਖ ਡੇਰਾ ਜਾਂ ਕਹਿਰ ਦੇ ਬਸਹਿ ਗੁਰ ਪੈਰਾ ਸਾਧ ਸੰਗ ਰੰਗ ਪ੍ਰਭ ਧਿਆਇ ਕਹੋ ਨਾਨਕ ਤਿਨ ਪੂਰਾ ਪਾਇਆ ਕਨੜਾ ਮਹੱਲਾ ਪੰਜਮਾ ਐਸੀ ਮੰਗ ਗੋਬਿੰਦ ਤੇ ਟਹਿਲ ਸੰਤਨ ਕੀ ਸੰਗ ਸਾਧੂ ਕਾਹਰ ਨਾਮ ਜਪ ਪਰਮ ਗਤੈ ਰਹਾਉ ਪੂਜਾ ਚਰਨ ਠਾਕੁਰ ਸਰਨ ਸੋਈ ਕੁਸਲ ਜੋ ਪ੍ਰਭ ਜੀਉ ਕਰਨਾ ਸਫਲ ਹੋਤ ਇਹ ਦਰ ਲੰਬ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਆ ਗਿਆਨ ਪਰਮ ਬਨਸੈ ਦੁਖ ਡੇਰਾ ਜਾਂ ਕਹਿ ਹਿਰਦੇ ਬਸ ਹੈ ਗੁਰਪੇਰਾ ਸਾ ਸੰਗ ਰੰਗ ਪ੍ਰਭ ਧਿਆਇਆ ਕਹੋ ਨਾਨਕ ਤਿਨ ਪੂਰਾ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਾਨੜਾ ਮਹੱਲਾ ਪੰਜ ਮਾ ਐਸੀ ਮੰਗ ਗੋਬਿੰਦ ਤੇ ਟਹਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ ਜਪ ਪਰਮ ਗਤੇ ਰਹਾਉ ਉਦਾਚਰਨਾ ਠਾਕੁਰ ਸਰਨਾ ਸੋਈ ਕੁਸਲ ਜੋ ਪ੍ਰਵ ਜਿਉ ਕਰਨਾ ਸਫਲ ਹੋਤੈ ਦੁਲੰਭ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਅਗਿਆਨ ਪਰਮ ਬਿਨ ਸਹਿ ਦੁਖ ਡੇਰਾ ਜਾਂ ਕਹਿਰ ਦੇ ਬਸਹਿ ਗੁਰ ਪਹਿਰਾ ਸਾਰ ਸੰਗ ਰੰਗ ਪ੍ਰਭ ਧਿਆਇ ਕਹੋ ਨਾਨਕ ਤਿਨ ਪੂਰਾ ਪਾਇਆ ਕਨੜਾ ਮਹੱਲਾ ਪੰਜਮ ਐਸੀ ਮੰਗ ਗੋਬਿੰਦ ਤੇ ਟਹਲ ਸੰਤਨ ਕੀ ਸੰਗ ਸਾਧੂ ਕਾਹਰ ਨਾਮ ਜਬ ਪਰਮ ਗਤੈ ਰਹਾਉ ਪੂਜਾ ਚਰਨ ਠਾਕੁਰ ਸਰਨ ਸੋਈ ਕੁਸਲ ਜੋ ਪ੍ਰਭ ਜੀਉ ਕਰਨਾ ਸਫਲ ਹੋਤ ਇਹ ਦਰਲੰਭ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਆ ਗਿਆਨ ਪਰਮ ਬਨਸੈ ਦੁਖ ਡੇਰਾ ਜਾਂ ਕਹਿ ਹਿਰਦੇ ਬਸ ਹੈ ਗੁਰਪੇਰਾ ਸਾ ਸੰਗ ਰੰਗ ਪ੍ਰਭ ਧਿਆਇਆ ਕਹੋ ਨਾਨਕ ਤਿਨ ਪੂਰਾ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਾਨੜਾ ਮਹੱਲਾ ਪੰਜਮਾ ਐਸੀ ਮਾਗ ਗੋਬਿੰਦ ਤੇ ਟਹਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ ਜਪ ਪਰਮ ਗਤੇ ਰਹਾਉ ਉਦਾ ਚਰਨਾ ਠਾਕੁਰ ਸਰਨਾ ਸੋਈ ਕੁਸਲ ਜੋ ਪ੍ਰਭ ਜੀਉ ਕਰਨਾ ਸਫਲ ਹੋਤ ਇਹ ਦੁਲੰਭ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਅਗਿਆਨ ਪਰਮ ਬਿਨ ਸਹਿ ਦੁਖ ਡੇਰਾ ਜਾਂ ਕਹਿਰ ਦੇ ਬਸਹਿ ਗੁਰ ਪੇਰਾ ਸਾਧ ਸੰਗ ਰੰਗ ਪ੍ਰਭ ਧਿਆਇ ਕਹੋ ਨਾਨਕ ਤਿਨ ਪੂਰਾ ਪਾਇਆ ਕੈਨੇਡਾ ਮਹੱਲਾ ਪੰਜਮ ਐਸੀ ਮੰਗ ਗੋਬਿੰਦ ਤੇ ਟਹਲ ਸੰਤਨ ਕੀ ਸੰਗ ਸਾਧੂ ਕਾਹਰ ਨਾਮ ਜਬ ਪਰਮ ਗਤੈ ਰਹਾਉ ਪੂਜਾ ਚਰਨ ਠਾਕੁਰ ਸਰਨ ਸੋਈ ਕੁਸਲ ਜੋ ਪ੍ਰਭ ਜੀਉ ਕਰਨਾ ਸਫਲ ਹੋਤ ਐ ਦੁਰਲੰਭ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਆ ਗਿਆਨ ਪਰਮ ਬਨਸੈ ਦੁਖ ਡੇਰਾ ਜਾਂ ਕਹਿ ਹਿਰਦੇ ਬਸਹਿ ਗੁਰਪੇਰਾ ਸਾ ਸੰਗ ਰੰਗ ਪ੍ਰਭ ਧਿਆਇਆ ਕਹੋ ਨਾਨਕ ਤਿਨ ਪੂਰਾ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਾਨੜਾ ਮਹੱਲਾ ਪੰਜਮ ਐਸੀ ਮਾਗ ਗੋਬਿੰਦ ਤੇ ਟਹਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ ਜਪ ਪਰਮ ਗਤੇ ਰਹਾਉ ਉਦਾ ਚਰਨਾ ਠਾਕੁਰ ਸਰਨਾ ਸੋਈ ਕੁਸਲ ਜੋ ਪ੍ਰਭ ਜੀਉ ਕਰਨਾ ਸਫਲ ਹੋਤ ਹੈ ਦੁਲੰਭ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਅਗਿਆਨ ਪਰਮ ਬਿਨ ਸਹਿ ਦੁਖ ਡੇਰਾ ਜਾਂ ਕਹਿਰ ਦੇ ਬਸਹਿ ਗੁਰ ਪੈਰਾ ਸਾਥ ਸੰਗ ਰੰਗ ਪ੍ਰਭ ਧਿਆਇ ਕਹੋ ਨਾਨਕ ਤਿਨ ਪੂਰਾ ਪਾਇਆ ਧਾਨੜਾ ਮਹੱਲਾ ਪੰਜਮ ਐਸੀ ਮੰਗ ਗੋਬਿੰਦ ਤੇ ਟਹਿਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮ ਜਪ ਪਰਮ ਗਤੇ ਰਹਾਉ ਪੂਜਾ ਚਰਨ ਠਾਕੁਰ ਸਰਨ ਸੋਈ ਕੁਸਲ ਜੋ ਪ੍ਰਭ ਜੀਉ ਕਰਨਾ ਸਫਲ ਹੋਤ ਇਹ ਦੁਰਲੰਭ ਦੇਹੀ ਜਾਂ ਕੋ ਸਤਿਗੁਰੂ ਮਾਇਆ ਕਰੇਹੀ ਆ ਗਿਆਨ ਪਰਮ ਬਨਸੈ ਦੁਖ ਡੇਰਾ ਜਾਂ ਕਹਿ ਹਿਰਦੇ ਬਸ ਹੈ ਗੁਰਪੇਰਾ ਸਾ ਸੰਗ ਰੰਗ ਪ੍ਰਭ ਧਿਆਇਆ ਕਹੋ ਨਾਨਕ ਤਿਨ ਪੂਰਾ ਪਾਇਆ ਸਤਿ ਵਾਹਿਗੁਰੂ ਸਾਹਿਬ ਜੀ ਕਾਨੜਾ ਮਹੱਲਾ ਪੰਜ ਮਾ ਐਸੀ ਮੰਗ ਗੋਬਿੰਦ ਤੇ ਟਹਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ ਜਪ ਪਰਮ ਗਤੇ ਰਹਾਉ ਉਦਾਚਰਨਾ ਠਾਕੁਰ ਸਰਨਾ ਸੋਈ ਕੁਸਲ ਜੋ ਪ੍ਰਭ ਜਿਉ ਕਰਨਾ ਸਫਲ ਹੋਤ ਇਹ ਦੁਲੰਭ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਅਗਿਆਨ ਪਰਮ ਬਿਨ ਸਹਿ ਦੁਖ ਡੇਰਾ ਜਾਂ ਕਹਿਰ ਦੇ ਬਸਹਿ ਗੁਰ ਪਹਿਰਾ ਸਾਰ ਸੰਗ ਰੰਗ ਪ੍ਰਭ ਧਿਆਇ ਕਹੋ ਨਾਨਕ ਤਿਨ ਪੂਰਾ ਪਾਇਆ ਕੈਨੇਡਾ ਮਹੱਲਾ ਪੰਜਮ ਐਸੀ ਮੰਗ ਗੋਬਿੰਦ ਤੇ ਟਹਿਲ ਸੰਤਨ ਕੀ ਸੰਗ ਸਾਧੂ ਕਾਹਰ ਨਾਮ ਜਬ ਪਰਮ ਗਤੈ ਰਹਾਉ ਪੂਜਾ ਚਰਨ ਠਾਕੁਰ ਸਰਨ ਸੋਈ ਕੁਸਲ ਜੋ ਪ੍ਰਭ ਜੀਉ ਕਰਨਾ ਸਫਲ ਹੋਤ ਇਹ ਦਰ ਲੰਬ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਆ ਗਿਆਨ ਪਰਮ ਬਨਸੈ ਦੁਖ ਡੇਰਾ ਜਾਂ ਕਹਿ ਹਿਰਦੇ ਬਸ ਹੈ ਗੁਰਪੇਰਾ ਸਾ ਸੰਗ ਰੰਗ ਪ੍ਰਭ ਧਿਆਇਆ ਕਹੋ ਨਾਨਕ ਤਿਨ ਪੂਰਾ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਾਨੜਾ ਮਹੱਲਾ ਪੰਜਮਾ ਐਸੀ ਮੰਗ ਗੋਬਿੰਦ ਤੇ ਟਹਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ ਜਪ ਪਰਮ ਗਤੇ ਰਹਾਉ ਉਦਾਚਰਨਾ ਠਾਕੁਰ ਸਰਨਾ ਸੋਈ ਕੁਸਲ ਜੋ ਪ੍ਰਵ ਜੀਉ ਕਰਨਾ ਸਫਲ ਹੋਤੈ ਦੁਲੰਭ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਅਗਿਆਨ ਪਰਮ ਬਿਨ ਸਹਿ ਦੁਖ ਡੇਰਾ ਜਾਂ ਕਹਿਰ ਦੇ ਬਸਹਿ ਗੁਰ ਪਹਿਰਾ ਸਾਰ ਸੰਗ ਰੰਗ ਪ੍ਰਭ ਧਿਆਇ ਕਹੋ ਨਾਨਕ ਤਿਨ ਪੂਰਾ ਪਾਇਆ ਕੈਨੇਡਾ ਮਹੱਲਾ ਪੰਜਮ ਐਸੀ ਮੰਗ ਗੋਬਿੰਦ ਤੇ ਟਹਲ ਸੰਤਨ ਕੀ ਸੰਗ ਸਾਧੂ ਕਾਹਰ ਨਾਮ ਜਬ ਪਰਮ ਗਤੈ ਰਹਾਉ ਪੂਜਾ ਚਰਨ ਠਾਕੁਰ ਸਰਨ ਸੋਈ ਕੁਸਲ ਜੋ ਪ੍ਰਭ ਜੀਉ ਕਰਨਾ ਸਫਲ ਹੋਤ ਇਹ ਦਰਲੰਭ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਆ ਗਿਆਨ ਪਰਮ ਬਨਸੈ ਦੁਖ ਡੇਰਾ ਜਾਂ ਕਹਿ ਹਿਰਦੇ ਬਸ ਹੈ ਗੁਰਪੇਰਾ ਸਾ ਸੰਗ ਰੰਗ ਪ੍ਰਭ ਧਿਆਇਆ ਕਹ ਨਾਨਕ ਤਿਨ ਪੂਰਾ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਾਨੜਾ ਮਹੱਲਾ ਪੰਜ ਮਾ ਅਸੀ ਮੰਗ ਗੋਬਿੰਦ ਤੇ ਟਹਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ ਜਪ ਪਰਮ ਗਤੇ ਰਹਾਉ ਪੂਜਾ ਚਰਨਾ ਠਾਕੁਰ ਸਰਨਾ ਸੋਈ ਕੁਸਲ ਜੋ ਪ੍ਰਭ ਜਿਉ ਕਰਨਾ ਸਫਲ ਹੋਤੈ ਦੁਲੰਭ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਅਗਿਆਨ ਪਰਮਾ ਦਿਨ ਸਹਿ ਦੁਖ ਡੇਰਾ ਜਾਂ ਕਹਿਰ ਦੇ ਬਸਹਿ ਗੁਰ ਪੈਰਾ ਸਾਰ ਸੰਗ ਰੰਗ ਪ੍ਰਭ ਧਿਆਇ ਕਹੋ ਨਾਨਕ ਤਿਨ ਪੂਰਾ ਪਾਇਆ ਕਾਨੜਾ ਮਹੱਲਾ ਪੰਜਮ ਐਸੀ ਮੰਗ ਗੋਬਿੰਦ ਤੇ ਟਹਲ ਸੰਤਨ ਕੀ ਸੰਗ ਸਾਧੂ ਕਾਹਰ ਨਾਮਾ ਜਬ ਪਰਮ ਗਤੈ ਰਹਾਉ ਪੂਜਾ ਚਰਨ ਠਾਕੁਰ ਸਰਨ ਸੋਈ ਕੁਸਲ ਜੋ ਪ੍ਰਭ ਜੀਉ ਕਰਨਾ ਸਫਲ ਹੋਤ ਇਹ ਦਰ ਲੰਬ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਅਗੇ ਆਨ ਪਰਮ ਬਨਸੈ ਦੁਖ ਡੇਰਾ ਜਾਂ ਕਹਿ ਹਿਰਦੇ ਬਸ ਹੈ ਗੁਰਪੇਰਾ ਸਾ ਸੰਗ ਰੰਗ ਪ੍ਰਭ ਧਿਆਇਆ ਕਹ ਨਾਨਕ ਤਿਨ ਪੂਰਾ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਾਨੜਾ ਮਹੱਲਾ ਪੰਜਮਾ ਐਸੀ ਮੰਗ ਗੋਬਿੰਦ ਤੇ ਟਹਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ ਜਪ ਪਰਮ ਗਤੇ ਰਹਾਉ ਉਦਾ ਚਰਨਾ ਠਾਕੁਰ ਸਰਨਾ ਸੋਈ ਕੁਸਲ ਜੋ ਪ੍ਰਭ ਜਿਉ ਕਰਨਾ ਸਫਲ ਹੋਤ ਹੈ ਦੁਲੰਭ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਅਗਿਆਨ ਪਰਮ ਬਿਨ ਸਹਿ ਦੁਖ ਡੇਰਾ ਜਾਂ ਕਹਿ ਹਿਰਦੈ ਵਸਹਿ ਗੁਰ ਪੈਰਾ ਸਾਥ ਸੰਗ ਰੰਗ ਪ੍ਰਭ ਧਿਆਇ ਕਹੋ ਨਾਨਕ ਤਿਨ ਪੂਰਾ ਪਾਇਆ ਕਨੜਾ ਮਹੱਲਾ ਪੰਜਮਾ ਐਸੀ ਮੰਗ ਗੋਬਿੰਦ ਤੇ ਟਹਿਲ ਸੰਤਨ ਕੀ ਸੰਗ ਸਾਧੂ ਕਾਹਰ ਨਾਮਾ ਜਬ ਪਰਮ ਗਤੈ ਰਹਾਓ ਪੂਜਾ ਚਰਨ ਠਾਕੁਰ ਸਰਨ ਸੋਈ ਕੁਸਲ ਜੋ ਪ੍ਰਭ ਜੀਉ ਕਰਨਾ ਸਫਲ ਹੋਤ ਇਹ ਦਰ ਲੰਬ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਅਗੇ ਆਨ ਪਰਮ ਬਨਸੈ ਦੁਖ ਡੇਰਾ ਜਾਂ ਕਹਿ ਹਿਰਦੇ ਬਸ ਹੈ ਗੁਰਪੇਰਾ ਸਾ ਸੰਗ ਰੰਗ ਪ੍ਰਭ ਧਿਆਇਆ ਕਹੋ ਨਾਨਕ ਤਿਨ ਪੂਰਾ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਾਨੜਾ ਮਹੱਲਾ ਪੰਜਮਾ ਐਸੀ ਮਾਗ ਗੋਬਿੰਦ ਤੇ ਟਹਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ ਜਪ ਪਰਮ ਗਤੇ ਰਹਾਉ ਉਦਾ ਚਰਨਾ ਠਾਕੁਰ ਸਰਨਾ ਸੋਈ ਕੁਸਲ ਜੋ ਪ੍ਰਭ ਜਿਉ ਕਰਨਾ ਸਫਲ ਹੋਤ ਇਹ ਦੁਲੰਭ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਅਗਿਆਨ ਪਰਮ ਬਿਨ ਸਹਿ ਦੁਖ ਡੇਰਾ ਜਾਂ ਕਹਿਰ ਦੇ ਬਸਹਿ ਗੁਰ ਪੇਰਾ ਸਾਥ ਸੰਗ ਰੰਗ ਪ੍ਰਭ ਧਿਆਇ ਕਹੋ ਨਾਨਕ ਤਿਨ ਪੂਰਾ ਪਾਇਆ ਕਾਨੜਾ ਮਹੱਲਾ ਪੰਜਮ ਐਸੀ ਮੰਗ ਗੋਬਿੰਦ ਤੇ ਟਹਲ ਸੰਤਨ ਕੀ ਸੰਗ ਸਾਧੂ ਕਾਹਰ ਨਾਮ ਜਬ ਪਰਮ ਗਤੈ ਰਹਾਉ ਪੂਜਾ ਚਰਨ ਠਾਕੁਰ ਸਰਨ ਸੋਈ ਕੁਸਲ ਜੋ ਪ੍ਰਭ ਜੀਉ ਕਰਨਾ ਸਫਲ ਹੋਤ ਇਹ ਦਰ ਲੰਬ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਅਗਿਆਨ ਭਰਮ ਬਿਨ ਸਹਿ ਦੁਖ ਡੇਰਾ ਜਾਂ ਕਹਿ ਹਿਰਦੇ ਬਸ ਹੈ ਗੁਰਪੇਰਾ ਸਾਥ ਸੰਗ ਰੰਗ ਪ੍ਰਭ ਧਿਆਇ ਕਹੋ ਨਾਨਕ ਤਿਨ ਪੂਰਾ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਾਨੜਾ ਮਹੱਲਾ ਪੰਜਮਾ ਐਸੀ ਮਾਗ ਗੋਬਿੰਦ ਤੇ ਟਹਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ ਜਪ ਪਰਮ ਗਤੇ ਰਹਾਉ ਪੂਜਾ ਚਰਨਾ ਠਾਕੁਰ ਸਰਨਾ ਸੋਈ ਕੁਸਲ ਜੋ ਪ੍ਰਭ ਜੀਉ ਕਰਨਾ ਸਫਲ ਹੋਤ ਇਹ ਦੁਲੰਭ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਅਗਿਆਨ ਪਰਮ ਬਿਨ ਸਹਿ ਦੁਖ ਡੇਰਾ ਜਾਂ ਕਹਿਰ ਦੇ ਬਸਹਿ ਗੁਰ ਪੇਰਾ ਸਾਧ ਸੰਗ ਰੰਗ ਪ੍ਰਭ ਧਿਆਇ ਕਹੋ ਨਾਨਕ ਤਿਨ ਪੂਰਾ ਪਾਇਆ ਕਾਨੜਾ ਮਹੱਲਾ ਪੰਜਮਾ ਐਸੀ ਮੰਗ ਗੋਬਿੰਦ ਤੇ ਟਹਿਲ ਸੰਤਨ ਕੀ ਸੰਗ ਸਾਧੂ ਕਾਹਰ ਨਾਮਾ ਜਬ ਪਰਮ ਗਤੈ ਰਹਾਉ ਪੂਜਾ ਚਰਨ ਠਾਕੁਰ ਸਰਨ ਸੋਈ ਕੁਸਲ ਜੋ ਪ੍ਰਭ ਜਿਉ ਕਰਨਾ ਸਫਲ ਹੋਤ ਐ ਦਰ ਲੰਬ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਅ ਗਿਆਨ ਪਰਮ ਬਿਨ ਸਹਿ ਦੁਖ ਡੇਰਾ ਜਾਂ ਕਹਿ ਹਿਰਦੇ ਬਸ ਹੈ ਗੁਰਪੇਰਾ ਸਾ ਸੰਗ ਰੰਗ ਪ੍ਰਭ ਧਿਆਇਆ ਕਹੋ ਨਾਨਕ ਤਿਨ ਪੂਰਾ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਾਨੜਾ ਮਹੱਲਾ ਪੰਜਮਾ ਐਸੀ ਮੰਗ ਗੋਬਿੰਦ ਤੇ ਟਹਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ ਜਪ ਪਰਮ ਗਤੇ ਰਹਾਉ ਪੂਜਾ ਚਰਨਾ ਠਾਕੁਰ ਸਰਨਾ ਸੋਈ ਕੁਸਲ ਜੋ ਪ੍ਰਭ ਜੀਉ ਕਰਨਾ ਸਫਲ ਹੋਤੈ ਦੁਲੰਭ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਅਗਿਆਨ ਪਰਮ ਬਿਨ ਸਹਿ ਦੁਖ ਡੇਰਾ ਜਾਂ ਕਹਿਰ ਦੇ ਬਸਹਿ ਗੁਰ ਪੈਰਾ ਸਾਰ ਸੰਗ ਰੰਗ ਪ੍ਰਭ ਧਿਆਇ ਕਹੋ ਨਾਨਕ ਸਿਨ ਪੂਰਾ ਪਾਇਆ ਕਨੜਾ ਮਹੱਲਾ ਪੰਜਮਾ ਐਸੀ ਮੰਗ ਗੋਬਿੰਦ ਤੇ ਟਹਲ ਸੰਤਨ ਕੀ ਸੰਗ ਸਾਧੂ ਕਾਹਰ ਨਾਮ ਜਬ ਪਰਮ ਗਤੈ ਰਹਾਉ ਪੂਜਾ ਚਰਨ ਠਾਕੁਰ ਸਰਨ ਸੋਈ ਕੁਸਲ ਜੋ ਪ੍ਰਭ ਜੀਉ ਕਰਨਾ ਸਫਲ ਹੋਤ ਇਹ ਦਰਲੰਭ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਆ ਗਿਆਨ ਪਰਮ ਬਨਸੈ ਦੁਖ ਡੇਰਾ ਜਾਂ ਕਹਿ ਹਿਰਦੇ ਬਸ ਹੈ ਗੁਰਪੇਰਾ ਸਾ ਸੰਗ ਰੰਗ ਪ੍ਰਭ ਧਿਆਇਆ ਕਹ ਨਾਨਕ ਤਿਨ ਪੂਰਾ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਾਨੜਾ ਮਹੱਲਾ ਪੰਜਮਾ ਐਸੀ ਮਾਗ ਗੋਬਿੰਦ ਤੇ ਟਹਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ ਜਪ ਪਰਮ ਗਤੇ ਰਹਾਉ ਉਦਾ ਚਰਨਾ ਠਾਕੁਰ ਸਰਨਾ ਸੋਈ ਕੁਸਲ ਜੋ ਪ੍ਰਭ ਜਿਉ ਕਰਨਾ ਸਫਲ ਹੋਤ ਇਹ ਦੁਲੰਭ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਅਗਿਆਨ ਪਰਮ ਬਿਨ ਸਹਿ ਦੁਖ ਡੇਰਾ ਜਾਂ ਕਹਿਰ ਦੇ ਬਸਹਿ ਗੁਰ ਪੇਰਾ ਸਾਥ ਸੰਗ ਰੰਗ ਪ੍ਰਭ ਧਿਆਇ ਕਹੋ ਨਾਨਕ ਤਿਨ ਪੂਰਾ ਪਾਇਆ ਕਨੜਾ ਮਹੱਲਾ ਪੰਜਮ ਐਸੀ ਮੰਗ ਗੋਬਿੰਦ ਤੇ ਟਹਿਲ ਸੰਤਨ ਕੀ ਸੰਗ ਸਾਧੂ ਕਾਹਰ ਨਾਮਾ ਜਬ ਪਰਮ ਗਤੈ ਰਹਾਉ ਪੂਜਾ ਚਰਨ ਠਾਕੁਰ ਸਰਨ ਸੋਈ ਕੁਸਲ ਜੋ ਪ੍ਰਭ ਜੀਉ ਕਰਨਾ ਸਫਲ ਹੋਤ ਇਹ ਦਰਲੰਬ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਆਗੇ ਆਨ ਪਰਮ ਬਨਸੈ ਦੁਖ ਡੇਰਾ ਜਾਂ ਕਹਿ ਹਿਰਦੇ ਬਸ ਹੈ ਗੁਰਪੇਰ ਸਾ ਸੰਗ ਰੰਗ ਪ੍ਰਭ ਧਿਆਇਆ ਕਹੋ ਨਾਨਕ ਤਿਨ ਪੂਰਾ ਪਾਇਆ ਧਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਾਨੜਾ ਮਹੱਲਾ ਪੰਜਮ ਐਸੀ ਮਾਗ ਗੋਬਿੰਦ ਤੇ ਟਹਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ ਜਪ ਪਰਮ ਗਤੇ ਰਹਾਉ ਉਦਾ ਚਰਨਾ ਠਾਕੁਰ ਸਰਨਾ ਸੋਈ ਕੁਸਲ ਜੋ ਪ੍ਰਭ ਜਿਉ ਕਰਨਾ ਸਫਲ ਹੋਤ ਹੈ ਦੁਲੰਭ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਅਗਿਆਨ ਪਰਮ ਬਿਨ ਸਹਿ ਦੁਖ ਡੇਰਾ ਜਾਂ ਕਹਿ ਹਿਰਦੈ ਬਸਹਿ ਗੁਰ ਪੈਰਾ ਸਾਥ ਸੰਗ ਰੰਗ ਪ੍ਰਭ ਧਿਆਇ ਕਹੋ ਨਾਨਕ ਤਿਨ ਪੂਰਾ ਪਾਇਆ ਕਨੜਾ ਮਹੱਲਾ ਪੰਜਮਾ ਐਸੀ ਮੰਗ ਗੋਬਿੰਦ ਤੇ ਟਹਿਲ ਸੰਤਨ ਕੀ ਸੰਗ ਸਾਧੂ ਕਾਹਰ ਨਾਮਾ ਜਬ ਪਰਮ ਗਤੈ ਰਹਾਉ ਪੂਜਾ ਚਰਨ ਠਾਕੁਰ ਸਰਨ ਸੋਈ ਕੁਸਲ ਜੋ ਪ੍ਰਭ ਜੀਉ ਕਰਨਾ ਸਫਲ ਹੋਤ ਇਹ ਦਰ ਲੰਬ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਅਗੇ ਆਨ ਪਰਮ ਬਨਸੈ ਦੁਖ ਡੇਰਾ ਜਾਂ ਕਹਿ ਹਿਰਦੇ ਬਸ ਹੈ ਗੁਰਪੇਰਾ ਸਾਹ ਸੰਗ ਰੰਗ ਪ੍ਰਭ ਧਿਆਇਆ ਕਹੋ ਨਾਨਕ ਤਿਨ ਪੂਰਾ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਾਨੜਾ ਮਹੱਲਾ ਪੰਜ ਮਾ ਐਸੀ ਮੰਗ ਗੋਬਿੰਦ ਤੇ ਟਹਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ ਜਪ ਪਰਮ ਗਤੇ ਰਹਾਉ ਉਦਾ ਚਰਨਾ ਠਾਕੁਰ ਸਰਨਾ ਸੋਈ ਕੁਸਲ ਜੋ ਪ੍ਰਭ ਜੀਉ ਕਰਨਾ ਸਫਲ ਹੋਤੈ ਦੁਲੰਭ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਅਗਿਆਨ ਪਰਮ ਬਿਨ ਸਹਿ ਦੁਖ ਡੇਰਾ ਜਾਂ ਕਹਿਰ ਦੇ ਬਸਹਿ ਗੁਰ ਪੈਰਾ ਸਾਧ ਸੰਗ ਰੰਗ ਪ੍ਰਭ ਧਿਆਇ ਕਹੋ ਨਾਨਕ ਤਿਨ ਪੂਰਾ ਪਾਇਆ ਕਾਨੜਾ ਮਹੱਲਾ ਪੰਜਮਾ ਐਸੀ ਮੰਗ ਗੋਬਿੰਦ ਤੇ ਟਹਲ ਸੰਤਨ ਕੀ ਸੰਗ ਸਾਧੂ ਕਾਹਰ ਨਾਮ ਜਪ ਪਰਮ ਗਤੈ ਰਹਾਉ ਪੂਜਾ ਚਰਨ ਠਾਕੁਰ ਸਰਨ ਸੋਈ ਕੁਸਲ ਜੋ ਪ੍ਰਭ ਜੀਉ ਕਰਨਾ ਸਫਲ ਹੋਤ ਇਹ ਦਰ ਲੰਬ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਆ ਗਿਆਨ ਪਰਮ ਬਨਸੈ ਦੁਖ ਡੇਰਾ ਜਾਂ ਕਹਿ ਹਿਰਦੇ ਬਸਹਿ ਗੁਰਪੇਰਾ ਸਾ ਸੰਗ ਰੰਗ ਪ੍ਰਭ ਧਿਆਇਆ ਕਹ ਨਾਨਕ ਤិន ਪੂਰਾ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਾਨੜਾ ਮਹੱਲਾ ਪੰਜ ਮਾ ਐਸੀ ਮੰਗ ਗੋਬਿੰਦ ਤੇ ਟਹਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ ਜਪ ਪਰਮ ਗਤੇ ਰਹਾਉ ਪੂਜਾ ਚਰਨਾ ਠਾਕੁਰ ਸਰਨਾ ਸੋਈ ਕੁਸਲ ਜੋ ਪ੍ਰਭ ਜੀਉ ਕਰਨਾ ਸਫਲ ਹੋਤੈ ਦੁਲੰਭ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਅਗਿਆਨ ਪਰਮਾ ਦਿਨ ਸਹਿ ਦੁਖ ਡੇਰਾ ਜਾਂ ਕਹਿਰ ਦੇ ਬਸਹਿ ਗੁਰ ਪਹਿਰਾ ਸਾਰ ਸੰਗ ਰੰਗ ਪ੍ਰਭ ਧਿਆਇ ਕਹੋ ਨਾਨਕ ਤਿਨ ਪੂਰਾ ਪਾਇਆ ਹਨੜਾ ਮਹੱਲਾ ਪੰਜਮਾ ਐਸੀ ਮੰਗ ਗੋਬਿੰਦ ਤੇ ਟਹਿਲ ਸੰਤਨ ਕੀ ਸੰਗ ਸਾਧੂ ਕਾਹਰ ਨਾਮ ਜਬ ਪਰਮ ਗਤੈ ਰਹਾਉ ਪੂਜਾ ਚਰਨ ਠਾਕੁਰ ਸਰਨ ਸੋਈ ਕੁਸਲ ਜੋ ਪ੍ਰਭ ਜੀਉ ਕਰਨਾ ਸਫਲ ਹੋਤ ਇਹ ਦਰਲੰਬ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਆਗੇ ਆਨ ਪਰਮ ਬਨਸੈ ਦੁਖ ਡੇਰਾ ਜਾਂ ਕਹਿ ਹਿਰਦੇ ਬਸ ਹੈ ਗੁਰਪੇਰਾ ਸਾ ਸੰਗ ਰੰਗ ਪ੍ਰਭ ਧਿਆਇਆ ਕਹੋ ਨਾਨਕ ਤਿਨ ਪੂਰਾ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਾਨੜਾ ਮਹੱਲਾ ਪੰਜ ਮਾ ਐਸੀ ਮੰਗ ਗੋਬਿੰਦ ਤੇ ਟਹਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ ਜਪ ਪਰਮ ਗਤੇ ਰਹਾਉ ਉਹ ਦਾ ਚਰਨਾ ਠਾਕੁਰ ਸਰਨਾ ਸੋਈ ਕੁਸਲ ਜੋ ਪ੍ਰਭ ਜਿਉ ਕਰਨਾ ਸਫਲ ਹੋਤ ਇਹ ਦੁਲੰਭ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਅਗਿਆਨ ਪਰਮ ਬਿਨ ਸਹਿ ਦੁਖ ਡੇਰਾ ਜਾਂ ਕਹਿਰ ਦੇ ਬਸਹਿ ਗੁਰ ਪੇਰਾ ਸਾਧ ਸੰਗ ਰੰਗ ਪ੍ਰਭ ਧਿਆਇ ਕਹੋ ਨਾਨਕ ਤਿਨ ਪੂਰਾ ਪਾਇਆ ਕਨੜਾ ਮਹੱਲਾ ਪੰਜਮਾ ਐਸੀ ਮੰਗ ਗੋਬਿੰਦ ਤੇ ਟਹਿਲ ਸੰਤਨ ਕੀ ਸੰਗ ਸਾਧੂ ਕਾਹਰ ਨਾਮਾ ਜਬ ਪਰਮ ਗਤੈ ਰਹਾਓ ਪੂਜਾ ਚਰਨ ਠਾਕੁਰ ਸਰਨ ਸੋਈ ਕੁਸਲ ਜੋ ਪ੍ਰਭ ਜੀਉ ਕਰਨਾ ਸਫਲ ਹੋਤ ਇਹ ਦਰ ਲੰਬ ਦੇਹੀ ਜਾਂ ਕੋ ਸਤਿਗੁਰ ਮਾਇਆ ਕਰੇ ਹੀ ਆ ਗਿਆਨ ਪਰਮ ਬਨਸੈ ਦੁਖ ਡੇਰਾ ਜਾਂ ਕਹਿ ਹਿਰਦੇ ਬਸ ਹੈ ਗੁਰਪੇਰਾ ਸਾਥ ਸੰਗ ਰੰਗ ਪ੍ਰਭ ਧਿਆਇਆ ਕਹੋ ਨਾਨਕ ਤਿਨ ਪੂਰਾ ਪਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ